ਬਹੁਤ ਸੋਹਣੇ ਬੱਚੇ ਵੇਖੋ ਜੀ, ਮੇਰੀ ਰੂਹ ਖੁਸ਼ ਹੋ ਗਈ। ਮੈਂ ਉੱਤੇ ਬੈਠਾ ਸੀ ਤੇ ਨੌਜਵਾਨ ਵੀਰ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾ ਕੇ ਬੱਚੇ ਮੇਰੇ ਕੋਲ ਉੱਥੇ ਆਏ ਤੇ ਮੈਂ ਕਿਹਾ ਬਹੁਤ ਚੰਗੀ ਗੱਲ ਹੈ, ਜਿਹੜੇ ਨਹੀਂ ਬੰਨ੍ਹਦੇ ਪੱਗਾਂ ਬੰਨ੍ਹੋ। ਤੁਹਾਡਿਆਂ ਵੱਡਿਆਂ ਨੇ, ਤੁਹਾਡਿਆਂ ਬਜ਼ੁਰਗਾਂ ਨੇ, ਤੁਹਾਡੇ ਪੁਰਖਿਆਂ ਨੇ ਸੋਹਣੀਆਂ ਦਸਤਾਰਾਂ ਸਜਾਈਆਂ ਤੇ ਤੁਸੀਂ ਵੀ ਸੋਹਣੀਆਂ ਦਸਤਾਰਾਂ ਸਜਾਓ। ਮਨ ਖੁਸ਼ ਹੁੰਦਾ ਜੀ ਜਦੋਂ ਇਹਨਾਂ ਸਟੇਟਾਂ 'ਚ ਆਣ ਕੇ ਬੱਚੇ ਸਾਬਤ ਸੂਰਤ ਵੇਖੀਦੇ ਆ, ਚੰਗਾ ਲੱਗਦਾ। ਮਾਲਕ ਦੇ ਅੱਗੇ ਅਰਦਾਸ ਹੈ ਇਹਨਾਂ ਬੱਚਿਆਂ ਦੀਆਂ ਮਾਲਕ ਲੰਬੀਆਂ ਉਮਰਾਂ ਕਰੇ, ਇਹਨਾਂ ਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ੇ। ਤੁਸੀਂ ਵੱਡੇ ਇਹਨਾਂ ਦੀ ਅਗਵਾਈ ਕਰਦੇ ਰਹੋ, ਇਹਨਾਂ ਨੂੰ ਹੌਸਲਾ ਦਿੰਦੇ ਰਹੋ। ਜਿਵੇਂ ਵੀਰ ਖਾਲਸਾ ਦੇ ਸਾਰੇ ਨੌਜਵਾਨ, ਵੀਰ ਖਾਲਸਾ ਦਲ ਦੇ ਸਾਰੇ ਨੌਜਵਾਨਾਂ ਨੇ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਜਿਵੇਂ ਹਰ ਸਾਲ ਮਨਾਉਂਦੇ ਨੇ, ਇੱਥੋਂ ਦੀ ਪ੍ਰਬੰਧਕ ਕਮੇਟੀ, ਸਮੁੱਚੀਆਂ ਸੰਗਤਾਂ ਸਹਿਯੋਗ ਦਿੰਦੀਆਂ ਨੇ। ਵੇਖੋ ਜੀ, ਇਹ ਬੜੀ ਚੰਗੀ ਗੱਲ ਹੈ। ਜਿਵੇਂ ਮੇਰੇ ਤੋਂ ਪਹਿਲਾਂ ਵੀਰ ਜੀ ਹੁਣਾਂ ਨੇ ਉਹਨਾਂ ਨੂੰ ਐਪਰੀਸ਼ੀਏਟ ਕੀਤਾ, ਧੰਨਵਾਦ ਕੀਤਾ, ਇਹਨਾਂ ਬੱਚਿਆਂ ਨੂੰ ਉਤਸ਼ਾਹਤ ਕਰਨਾ ਕਿ ਤਗੜੇ ਹੋ ਬੱਚਿਓ, ਇਹ ਜਗ੍ਹਾ ਮੁੜ ਕੇ ਤੁਸਾਂ ਸੰਭਾਲਣੀ ਆ, ਆਪਾਂ ਸਦਾ ਟਿਕੇ ਨਹੀਂ ਰਹਿਣਾ। ਇਹ ਸੋਹਣੀਆਂ ਸੋਹਣੀਆਂ ਸੰਸਥਾਵਾਂ, ਸੋਹਣੇ ਸੋਹਣੇ ਗੁਰਦੁਆਰੇ, ਆਪਾਂ ਦੂਜੀਆਂ ਸਟੇਟਾਂ 'ਚ ਬੈਠੇ ਹਾਂ, ਇਹ ਝੂਲਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਤੋ ਇਹ ਗੁਰੂ ਦੀ ਬਾਣੀ ਤੋਂ ਮੇਰੀਓ ਭੈਣੋ, ਤੁਹਾਡੇ ਅੱਗੇ ਵੀ ਬੇਨਤੀ ਆ, ਬਹੁਤ ਚੰਗਾ ਲੱਗਦਾ ਜੀ ਜਦੋਂ ਮੈਂ ਆਪਣੀਆਂ ਭੈਣਾਂ ਨੂੰ ਵੇਖਦਾ ਸੋਹਣੀਆਂ ਪੁਸ਼ਾਕਾਂ ਪਾ ਕੇ ਗੁਰਦੁਆਰੇ ਆਉਂਦੀਆਂ ਨੇ, ਸਲਵਾਰ ਕਮੀਜ਼ ਪਜਾਮਾ ਸੋਹਣਾ, ਕਿਉਂਕਿ ਆਮ ਕਰਕੇ ਡਰੈਸ ਹੈ ਸਾਡੀ, ਕਈਆਂ ਗੁਰਦੁਆਰਿਆਂ 'ਚ ਉਹਨੂੰ ਲਿਖ ਕੇ ਲਾਉਣਾ ਪਿਆ ਕਿ ਸਾਡੀਆਂ ਭੈਣਾਂ ਧੀਆਂ ਦੂਜੀ ਡਰੈਸ ਪਾ ਕੇ ਨਾ ਆਉਣ, ਸ਼ਾਰਟ ਕੱਪੜੇ ਪਾ ਕੇ ਨਾ ਆਉਣ। ਤੇ ਇਹਨਾਂ ਸਟੇਟਾਂ 'ਚ ਆਣ ਕੇ ਬੜਾ ਮਨ ਨੂੰ ਸਕੂਨ ਮਿਲਦਾ ਹੈ ਕਿ ਸਾਡੀਆਂ ਭੈਣਾਂ ਪੰਜਾਬੀ ਪਹਿਰਾਵਾ ਪਾ ਕੇ ਗੁਰਦੁਆਰਾ ਸਾਹਿਬ 'ਚ ਆਉਂਦੀਆਂ ਨੇ। ਜਿੱਦਾਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਸਿਰ ਢੱਕਦੇ ਹਾਂ, ਕੋਸ਼ਿਸ਼ ਕਰਿਆ ਕਰੋ ਗੁਰਦੁਆਰਿਓਂ ਬਾਹਰ ਵੀ ਜਦੋਂ ਆਪਾਂ ਆਪਣੇ ਘਰਾਂ 'ਚ ਵਿਚਰਦੇ ਹਾਂ, ਪਿੰਡਾਂ 'ਚ ਕਿਤੇ ਵੀ ਜਾਂਦੇ ਹਾਂ, ਸਿਰ 'ਤੇ ਸੋਹਣੀ ਚੁੰਨੀ। ਜਦੋਂ ਸਾਡੀ ਬੱਚੀ, ਸਾਡੀ ਮਾਤਾ ਸਿਰ 'ਤੇ ਚੁੰਨੀ ਲੈ ਕੇ ਪਰਿਵਾਰ 'ਚ, ਸਮਾਜ 'ਚ ਵਿਚਰਦੀ ਆ ਨਾ, ਉਹਦੀ ਪਰਸਨੈਲਿਟੀ ਡਬਲ ਹੋ ਜਾਂਦੀ ਆ। ਅਗਲੇ ਆਪਣੇ ਆਪ ਹਿਸਾਬ ਲਾਉਂਦੇ ਆ, ਇਹ ਕਿਸੇ ਚੰਗੇ ਪਰਿਵਾਰ ਦੀ ਧੀ ਬੱਚੀ ਹੈ। ਵਕਾਰੀ ਬੰਦੇ ਦੇ ਅੰਦਰੋਂ ਵੀ ਵਕਾਰ ਖਤਮ ਹੋ ਜਾਂਦੇ ਆ ਚੰਗੇ ਖਾਨਦਾਨ ਦੀ ਧੀ ਵੱਲ ਵੇਖ ਕੇ ਵੀ ਇਹ ਬੱਚੀ ਕਿਸੇ ਚੰਗੇ ਪਰਿਵਾਰ ਵਿੱਚ ਪਲੀ ਹੈ, ਇਹਦਾ ਪਾਲਣ ਪੋਸ਼ਣ ਕਿਸੇ ਚੰਗੇ ਪਰਿਵਾਰ ਵਿੱਚ ਹੋਇਆ। ਸੋਹਣੀਆਂ ਜਿਵੇਂ ਆਪਣੇ ਘਰ 'ਚ ਦਾਦੀ ਮਾਂ ਸਿਰ 'ਤੇ ਚੁੰਨੀ ਰੱਖਦੀ ਆ। ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਦਾ, ਇਹ ਇਕੱਲੀ ਕਥਾ ਤੁਹਾਡੇ ਲਈ ਨਹੀਂ, ਓਵਰਆਲ ਕਿ ਸਾਡੀਆਂ ਭੈਣਾਂ ਜਿਵੇਂ ਗੁਰਦੁਆਰਾ ਸਾਹਿਬ ਅਸੀਂ ਸਿਰ ਦੇ ਉੱਤੇ ਚੁੰਨੀ ਲੈ ਕੇ ਆਉਂਦੇ ਹਾਂ, ਇੱਦਾਂ ਬਾਹਰ ਵੀ ਜੇ ਕਿਤੇ ਸਿਰ ਦੇ ਉੱਤੇ ਚੁੰਨੀ ਲੈ ਕੇ, ਜਿੱਦਾਂ ਵੀ ਆਪਣਾ ਦੁਪੱਟਾ ਲੈ ਕੇ ਸਿਰ ਢੱਕ ਕੇ ਬਾਹਰ ਸਮਾਜ ਵਿੱਚ ਵਿਚਰੀਏ, ਇਹਦੇ ਨਾਲ ਸਾਡੀ ਇੱਕ ਵੱਖਰੀ ਪਹਿਚਾਣ, ਇੱਕ ਰਿਸਪੈਕਟ। ਕਿਉਂਕਿ ਕਦੀ ਮੁਸਲਮਾਨ ਭੈਣਾਂ ਨੂੰ ਵੇਖਿਓ ਜੀ, ਐਨ ਸਿਰ ਕੱਜ ਕੇ ਆਪਣਾ, ਕਦੀ ਅਰਬ ਕੰਟਰੀਆਂ ਜਾ ਕੇ ਵੇਖਿਓ, ਐਨ ਸੋਹਣਾ ਸਿਰ ਕੱਜ ਕੇ ਉਹ ਆਪਣੇ ਉਸ ਪਹਿਰਾਵੇ 'ਚ ਪੂਰਾ ਰਹਿੰਦੀਆਂ ਨੇ। ਪਰ ਆਪਣੀਆਂ ਭੈਣਾਂ ਨੂੰ ਵੀ ਬੇਨਤੀ ਆ, ਮੈਂ ਵੀਰਾਂ ਨੂੰ ਵੀ ਬੇਨਤੀ ਕੀਤੀ ਆ, ਘਰੋਂ ਨਿਕਲੋ ਸੋਹਣੀਆਂ ਦਸਤਾਰਾਂ ਸਜਾ ਕੇ ਨਿਕਲੋ। ਗੁਰਦੁਆਰਾ ਸਾਹਿਬ ਆਉਣਾ ਪੂਰੇ ਕੱਪੜੇ ਪਾ ਕੇ ਆਉਣਾ, ਕੈਪਰੀ ਪਾ ਕੇ, ਅੱਧੇ ਕੱਪੜੇ ਪਾ ਕੇ ਨਹੀਂ ਆਉਣਾ। ਆਪਾਂ ਕਿਤੇ SHO ਨੂੰ ਮਿਲਣ ਜਾਣਾ ਹੋਵੇ, SSP ਨੂੰ ਮਿਲਣ ਜਾਣਾ ਹੋਵੇ, ਕਿੱਦਾਂ ਜਾਈਦਾ ਭਲਾ ਜੀ?
ਆਪਾਂ ਨੂੰ ਐਸਐਸਪੀ ਸਾਹਿਬ ਕਹਿਣ ਵੀ ਆਪਾਂ ਮਿਲਣ ਜਾਣਾ, ਕਿੱਦਾਂ ਜਾਈਦਾ ਭਲਾ? ਸੋਹਣੇ ਕੱਪੜੇ ਪਾ ਕੇ, ਐਨ ਸੋਹਣਾ ਡਰੈਸ। ਤੇ ਆਪਾਂ ਆਪਣੇ ਪਾਤਸ਼ਾਹ ਨੂੰ ਮਿਲਣ ਆਉਣਾ, ਬਾਦਸ਼ਾਹ ਨੂੰ ਮਿਲਣ ਆਉਣਾ, ਤੇ ਸੋਹਣੇ ਕੱਪੜੇ ਪਾ ਕੇ ਸਾਫ਼ ਸੁਥਰੇ ਹੋ ਕੇ ਆਉਣਾ ਵਾ, ਤਾਂ ਕਿ ਸਾਡਾ ਉੱਠਣਾ ਬੈਠਣਾ ਵੇਖ ਕੇ ਸਾਡੇ ਬੱਚੇ ਵੀ ਕਹਿਣ ਕਿ ਮੈਂ ਵੀ ਮੰਮੀ ਐਸ ਅੰਕਲ ਵੱਲੋਂ ਤਿਆਰ ਹੋ ਕੇ ਆਇਆ ਕਰਨਾ, ਮੈਂ ਵੀ ਇਦਾਂ ਦੀ ਦਸਤਾਰ ਸਜਾ ਕੇ ਆਇਆ ਕਰਨਾ। ਮਾਲਕ ਤੁਹਾਨੂੰ ਚੜ੍ਹਦੀ ਕਲਾ, ਤੰਦਰੁਸਤੀ ਦੇ, ਅਰੋਗਤਾ ਬਖਸ਼ਿਸ਼ ਕਰੇ, ਤੁਹਾਨੂੰ ਕਾਰੋਬਾਰ ਤਰੱਕੀਆਂ ਬਖਸ਼ੇ। ਨੌਜਵਾਨ ਵੀਰ, ਮੇਰੀਆਂ ਭੈਣਾਂ, ਜਿੰਨੇ ਵੀ ਤੁਸੀਂ ਰਲ ਮਿਲ ਕੇ ਇਹਨਾਂ ਸਮਾਗਮਾਂ ਵਿੱਚ ਮਨ ਕਰਕੇ, ਤਨ ਕਰਕੇ, ਧਨ ਕਰਕੇ ਹਰ ਪੱਖੋਂ ਸਹਿਯੋਗ ਦਿੱਤਾ ਹੈ, ਅਕਾਲ ਪੁਰਖ ਸਭ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ ਜੀ। ਫਿਰ ਦੁਬਾਰਾ ਵੀਰ ਜਿਹੜੇ ਖਾਲਸਾ ਦਲ ਵਾਲੇ ਸਮੁੱਚੇ ਮੈਂਬਰ ਸਾਹਿਬਾਨ, ਉਹਨਾਂ ਦੇ ਪਰਿਵਾਰਾਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਇੱਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ, ਜਿੰਨੇ ਵੀ ਸੇਵਾਦਾਰ ਭੈਣ ਭਰਾ, ਲੰਗਰ ਬਣਾਉਣ ਵਾਲੇ, ਵਰਤਾਉਣ ਵਾਲੇ, ਸਾਊਂਡ ਵਾਲੇ ਵੀਰ, ਦੂਰਾਂ ਨੇੜਿਆਂ ਤੋਂ ਸੰਗਤ ਲਿਆਉਣ ਵਾਲੇ, ਮਾਲਕ ਸਭ ਨੂੰ ਦੇਹ ਅਰੋਗਤਾ ਬਖਸ਼ਿਸ਼ ਕਰੇ, ਤਾਂ ਕਿ ਇੱਕ ਟੀਮ ਵਰਕ ਹੋ ਕੇ ਰਲ ਮਿਲ ਕੇ ਬਾਣੀ ਦੀ ਗੱਲ, ਗੁਰੂ ਦਾ ਉਪਦੇਸ਼ ਸਾਡੇ ਘਰਾਂ 'ਚ ਪਹੁੰਚ ਸਕੇ। ਇੱਥੋਂ ਦੇ ਰਾਗੀ ਜਥੇ ਜੋ ਬਹੁਤ ਪਿਆਰਾ ਕੀਰਤਨ ਕਰਦੇ, ਮਹਾਰਾਜ ਉਹਨਾਂ ਨੂੰ ਵੀ ਚੜ੍ਹਦੀ ਕਲਾ, ਦੇਹ ਅਰੋਗਤਾ ਬਖਸ਼ਿਸ਼ ਕਰੇ, ਤਾਂ ਕਿ ਆਪਾਂ ਰਲ ਮਿਲ ਕੇ ਗੁਰੂ ਦੀ ਬਾਣੀ ਸਮਝ ਕੇ, ਪੜ੍ਹ ਕੇ ਆਪਣੇ ਜੀਵਨ ਦੇ ਵਿੱਚ ਲਾਗੂ ਕਰ ਸਕੀਏ। ਵਿਚਾਰਾਂ ਕਰਦਿਆਂ ਇਹਨਾਂ ਤਿੰਨਾਂ ਦੀਵਾਨਾਂ 'ਚ ਭੁੱਲ ਚੁੱਕ, ਕੋਈ ਸ਼ਬਦ ਅੱਗੇ ਪਿੱਛੇ ਹੋਣਾ, ਉਹ ਗਲਤੀ ਮੇਰੀ ਹੈ ਸਾਧ ਸੰਗਤ ਜੀ। ਅਕਾਲ ਪੁਰਖ ਵਾਹਿਗੁਰੂ ਤੇ ਸੰਗਤ ਬਖਸ਼ਣ ਯੋਗ ਹੈ। ਜੇ ਕੋਈ ਸ਼ਬਦ ਚੰਗਾ ਲੱਗਾ, ਮੇਰਾ ਨਹੀਂ, ਗੁਰੂ ਦਾ ਸਮਝ ਕੇ ਨਾਲ ਲੈ ਜਿਓ ਤੇ ਆਪਣੇ ਜੀਵਨ 'ਚ ਵਸਾਇਓ। ਮਾਂ ਬਾਪ ਦੀ ਰਿਸਪੈਕਟ ਕਰਿਓ, ਨਸ਼ਿਆਂ ਤੋਂ ਦੂਰ ਹੋਇਓ, ਪਤਿਤ ਪੁਣੇ ਤੋਂ ਦੂਰ ਹੋ ਕੇ ਸੋਹਣੀ ਕਾਇਆ, ਇਹ ਜੀਵਨ ਦੁਬਾਰਾ ਨਹੀਂ ਮਿਲਣਾ ਪਿਆਰਿਓ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ।